जय वाल्मीकि हर हर वाल्मीकि आज जो कश्मीर ਦੇ ਵਿੱਚ ਘਟਨਾ ਹੋਈ ਆ ਸਾਡਾ ਕਾਰਪੋਰੇਸ਼ਨ ਮੁਲਾਜ਼ਮ ਔਰ ਸੰਤ ਸਮਾਜ ਜਿਹੜਾ ਉਹਦੀ ਨਿੰਦਿਆ ਕਰਦਾ ਵਾ ਉਹਦੇ ਨਾਲ ਨਾਲ ਜੋ ਸਰਕਾਰ ਫੈਸਲਾ ਲੈ ਗਈ ਅਸੀਂ ਜਿਹੜੇ ਉਹ ਡਟ ਕੇ ਸਰਕਾਰ ਦੇ ਨਾਲ ਆ ਜੈ वाल्मीकि हर हर वाल्मीकि ਸਾਰਾ ਸਾਰੇ ਦੇਸ਼ ਵਾਸੀਆਂ ਨੂੰ ਪਤਾ ਕਿ ਪਿਛਲੇ ਕੁਝ ਦਿਨਾਂ ਚ ਪਹਿਲਗਾਮ ਦੇ ਵਿੱਚ ਇੱਕ ਬਹੁਤ ਹੀ ਮੰਦ ਭਾਗੀ ਕਟਨਾ ਵਾਪਰੀ ਜਿੱਥੇ ਸਾਡੇ ਦੇਸ਼ ਦੇ ਨਾਗਰਿਕਾਂ ਉੱਤੇ ਜਿਹੜਾ ਉਗਰਵਾਦੀਆਂ ਵੱਲੋਂ ਜਿਹੜਾ ਹੈਗਾ ਉਹਨਾਂ ਦਾ ਕਤਲੇਆਮ ਕੀਤਾ ਗਿਆ ਸੋ ਜਿਹੜਾ ਹੈਗਾ ਇਹ ਬਹੁਤ ਹੀ ਮਾੜੀ ਘਟਨਾ ਸੀ ਬਹੁਤ ਸ਼ਰਮ ਸ਼ਰਮ ਵਾਲੀ ਗੱਲ ਸੀ ਉਹ ਜਿਹੜੇ ਵੀ ਵਿਅਕਤੀ ਉਹਨਾਂ ਪਿੱਛੇ ਜਿਹੜੇ ਹੈਗੇ ਆ ਇਸ ਹਮਲੇ ਦੇ ਕਾਰਨ ਉਹਦੇ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਾਂਭੂਤੀ ਦਖਾਨ ਲਈ ਇੱਕ ਜਿਹੜਾ ਹੈਗਾ ਰੋਸ਼ ਰੈਲੀ ਕੱਢੀ ਹੈ ਅੱਜ ਇਹਨਾਂ 2 ਮਿੰਟ ਦਾ ਮੋਨ ਵੀ ਰੱਖਿਆ ਹੈ ਤੇ ਇਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸਰਕਾਰ ਜੋ ਵੀ ਇਸ ਹਮਲੇ ਦੇ ਪਿੱਛੇ ਜਿਹੜੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਸਾਡੇ ਨਗਰ ਨਿਕਮ ਦੇ ਮੁਲਾਜ਼ਮ ਸਾਡੇ ਸਫਾਈ ਕਰਮਚਾਰੀ ਸਾਡੇ ਸੀਵਰਮੈਨ ਜਿਹੜੇ 24 ਘੰਟੇ ਸ਼ਹਿਰ ਦੀ ਸਫਾਈ ਲਈ ਲੱਗੇ ਰਹਿੰਦੇ ਨੇ ਛੁੱਟੀਆਂ ਵਾਲੇ ਦਿਨ ਵੀ ਲੱਗੇ ਰਹਿੰਦੇ ਨੇ ਤਿਹਾਰਾਂ ਵਾਲੇ ਦਿਨ ਵੀ ਲੱਗੇ ਰਹਿੰਦੇ ਨੇ ਤੇ ਜਿੱਥੇ ਜਿੱਥੇ ਦੇਸ਼ ਦੀ ਏਕਤਾ ਦੇ ਅਖੰਡਤਾ ਦੀ ਗੱਲ ਹੈ ਜਦੋਂ ਦੇਸ਼ ਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਆਪਣਾ ਜਿਹੜਾ ਹੈਗਾ ਆਪਣੀ ਜਿਹੜੀ ਹੈਗੀ ਹਰ ਚੀਜ਼ ਵਾਰਨ ਲਈ ਤਿਆਰ ਨੇ ਸੋ ਮੈਂ ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੇ ਵਿਹਾਪ ਤੇ ਮੁਲਾਜ਼ਮ ਸਹਾਸਤੀਆਂ ਨੂੰ ਇਹ ਆਸ਼ਵਾਸ਼ਣ ਦੇਣਾ ਚਾਹਨਾ ਕਿ ਨਗਰ ਨਿਗਮ ਪ੍ਰਸ਼ਾਸਨ ਜਿਨ੍ਹਾਂ ਨਾਲ ਹੈ ਇਹਨਾਂ ਦੀ ਜੋ ਵੀ ਡਿਮਾਂਡ ਨੇ ਮੰਗਾ ਨੇ ਜਾਂ ਹੋਰ ਰੋਜ਼ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ ਅਸੀਂ ਉਹਨਾਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਉਹਨਾਂ ਜਿਹੜਾ ਹੈਗਾ ਹੱਲ ਕਰਾਂਗੇ। ਬਾਲਮੀਕੀ ਹਰ ਹਰ ਬਾਲਮੀਕੀ। ਅੱਜ ਹਿੰਦੂਸਤਾਨ ਦਾ ਹਰ ਨਾਗਰਿਕ ਹਰ ਸਿਪਾਹੀ ਪਾਕਿਸਤਾਨ ਦੇ ਖਿਲਾਫ ਖੜਾ ਹੈ ਕਿਉਂਕਿ ਪਾਕਿਸਤਾਨ ਦੇ ਖਿਲਾਫ 1965 1971 ਵਾਲੀ ਵੀ ਜਿੱਤ ਹਿੰਦੁਸਤਾਨ ਦੀ ਹੋਈ ਸੀ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜਿਹੜਾ ਪੱਥਰ ਤੇ ਨਿਰਦੋਸ਼ਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਨਿਰਦੋਸ਼ਾਂ ਨੂੰ ਜਾਂ ਤੋਂ ਹੱਥੋਂ ਨੇ ਪਏ ਇਹ ਬਹੁਤ ਕਿਰਣਾਯੋਗ ਗੱਲ ਹੈ ਆਓ ਸਾਰੇ ਰਲ ਮਿਲ ਕੇ ਹਮਲਾ ਮਾਰੀਏ ਸਰਕਾਰ ਨੂੰ ਮਜਬੂਰ ਕਰੀਏ ਇਹ ਜੋ ਪਾਕਿਸਤਾਨ ਆ ਇਹਨਾਂ ਮੂੰਹ ਤੋੜਨ ਦਾ ਜਵਾਬ ਇਹਡਾ ਜਵਾਬ ਪੱਥਰ ਦੇਵਾਂਗੇ ਫੇਰੀ ਉਹਨਾਂ ਨੂੰ ਮੱਤਾਂ ਨੂੰ ਆ ਧੰਨਵਾਦ ਸਾਰੇ ਹੀ ਕਾਰਪੋਰੇਸ਼ਨ ਸਾਰਾ ਹੀ ਬਾਲਮਿਕੀ ਭਾਈਚਾਰਾ ਸਫਾਈ ਮਜ਼ਦੂਰ ਤੇ ਸਨ ਸਮਾਜ ਇਸ ਗੱਲ ਦੇ ਉੱਤੇ ਬਿਲਕੁਲ ਸਹਿਮਤ ਹੈਗੇ ਸਰਕਾਰ ਦੇ ਨਾਲ ਆ ਇਹਡਾ ਜਵਾਬ ਪੱਥਰ ਦੇਵਾਂਗੇ ਧੰਨਵਾਦ ਜੋ ਕਸ਼ਮੀਰ ਦੇ ਵਿੱਚ ਹੋਇਆ ਬੜਾ ਮੰਗ ਭਗਤੀ ਆ ਜਿਹੜਾ ਹਲਥਿਆਂ ਦੇ ਉੱਤੇ ਆਣ ਕੇ ਬਾਹਰ ਕਰਨਾ ਇਹ ਕੋਈ ਬੰਦਿਆਂ ਦਾ ਕੰਮ ਨਹੀਂ ਆ ਇਹ ਪਾਕਿਸਤਾਨ ਦੇ ਖੁਸਰੇ ਆਏ ਖੁਸਰੇ ਨੇ ਆਨੇ ਵਾ ਗੋਲੀ ਚਲਾਈ ਸਾਡੇ ਜਿਹੜੇ ਨਿੱਥੇ ਮਾਰੇਗੇ ਜਿਹੜੇ ਨਿੱਥੇ ਮਾਰੇਗੇ ਅੱਜ ਅਸੀਂ ਨਗਰ ਨਗਰ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਨੂੰ ਜਿੰਨੀਆਂ ਵੀ ਵਿੱਚ ਸਾਡੇ ਜਿਹੜੇ ਜੀ ਮਰੇ ਨੇ ਉਹਨਾਂ ਨੂੰ ਸੁਨਹਾਜ ਨਹੀਂ ਦਿੱਤੀ ਗਈ ਮੌਨ ਵਰਤ ਰੱਖਿਆ ਗਿਆ ਤੇ ਉਹਰਾ ਪਾਕਿਸਤਾਨ ਦਾ ਮਰਦਾਬਾਦ ਕੀਤਾ ਗਿਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਆਪੁੱਲਾ ਸੜਿਆ ਗਿਆ ਅਸੀਂ ਅੱਜ ਸਾਰੇ ਹੀ ਮੁਲਾਜ਼ਮ ਕੀ ਹਿੰਦੁਸਤਾਨ ਦਾ ਬੱਚਾ ਬੱਚਾ ਅੱਜ ਮੋਦੀ ਸਾਹਿਬ ਦੇ ਨਾਲ ਆ ਜੋ ਮੋਦੀ ਸਾਹਿਬ ਡਿਸੀਜਨ ਲੈਣਗੇ ਅਸੀਂ ਉਹਨਾਂ ਦੇ ਨਾਲ ਆ ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ ਸਾਰੇ ਹੀ ਹਿੰਦੁਸਤਾਨ ਦੇ ਲੋਕ ਸਾਰੇ ਵੱਖੋ ਵੱਖ ਪਾਰਟੀਆਂ ਦੇ ਵੱਖੋ ਵੱਖ ਜਿਹੜੇ ਧਾਰਮੂਖ ਆਲੇ ਜਿਹੜੇ ਵੱਖੋ ਵੱਖ ਲੋਕ ਜਿਹੜੇ ਮੋਦੀ ਸਾਹਿਬ ਨੂੰ ਬਾਰ ਬਾਰ ਅਪੀਲ ਕਰ ਰਹੇ ਆ ਮੋਦੀ ਸਾਹਿਬ ਇਹ ਸੋਚਣ ਦਾ ਵਕਤ ਨਹੀਂ ਆ ਇਹ ਟੈਕ ਕਰਨ ਦਾ ਵਕਤ ਆ ਇਹਨਾਂ ਨੂੰ ਜਿੰਨੀ ਵਾਰੀ ਤੁਸੀਂ ਸੋਚ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਨਹੀਂ ਸਮਝੇ ਅੱਜ ਤੁਸੀਂ ਇਹਨਾਂ ਤੇ ਸਾਰੇ ਹਿੰਦੁਸਤਾਨ ਨੂੰ ਅੱਜ ਦੱਸ ਦਿਓ ਵੀ ਵਾਕਈ ਮੋਦੀ ਸਾਹਿਬ ਨੇ ਕਿਹਾ 66 ਇੰਚ ਦਾ ਸੀਨਾ ਹੈ ਸੱ퍼 ਸੀਨਾ ਜਿਹੜਾ ਇਹਨਾਂ ਦੇ ਅੰਦਰ ਜਾ ਕੇ ਇਹਨਾਂ ਨੂੰ ਸਫਕ ਦੇ ਕੇ ਆਓ ਤੇ ਤੁਹਾਡਾ ਸਾਰਾ ਹਿੰਦੁਸਤਾਨ ਦਾ ਬੱਚਾ ਬੱਚਾ ਤੁਹਾਨੂੰ ਅੰਦ ਰਹੀਂਦੀ ਦੁਨੀਆ ਤੱਕ ਯਾਦ ਰੱਖੇਗਾ ਵੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਇੱਟ ਦਾ ਜਵਾਬ ਪੱਥਰ ਦਿੱਤਾ ਧੰਨਵਾਦ ਅੱਜ ਮੈਂ ਸੈਨੇਟ ਉਹਨਾਂ ਚੇਅਰਮੈਨ ਸਪਾਈਮਰ ਰੋਟ੍ਰੇਸ਼ਨ ਜਿਹਦੇ ਪੰਜਾਬ ਪ੍ਰਧਾਨ ਸ੍ਰੀ ਵਿਨੋਦ ਬਿੱਟਾ ਜੀ ਆ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਕਿ ਸੈਂਟੀਫਾਈਸਟਿਫਾਈਟਰੀ ਐਸੋਸੀਏਸ਼ਨ ਸੁਪਰਵਾਈਜ਼ਰ ਜਮਾਦਾਰ ਔਰ ਜਿੰਨੇ ਮੇਰੇ ਸਪਾਈਸ ਸਾਹਿਬ ਕੇ ਪਹਿਣਾ ਭਰਾ ਜਿੰਨੇ ਵੀ ਆ ਸਾਰਿਆਂ ਨੇ ਇੱਕ ਮੁੱਠ ਹੋ ਕੇ ਇੱਕੋ ਹੀ ਤਾਲ ਥਲੇ ਗੱਲਬਾਤ ਕੀਤੀ ਆ ਕਿ ਜਿਹੜਾ ਇਹ ਇਹ ਜਵਾਬ ਆ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨੇ ਹੱਥੇ ਜਿਨ੍ਹਾਂ ਦੀ ਮੌਤਾਂ ਹੋ ਗਈਆਂ 26 27 ਬੰਦਿਆਂ ਦੀਆਂ ਉਹਨਾਂ ਵਾਸਤੇ ਇਹ ਅੱਜ ਮਹਨਵਰਤ ਰੱਖਿਆ ਗਿਆ ਕਾਰਪਸ਼ੇਡ ਨਗਰ ਨੀਂਗੰਬਰਸਰ ਦੇ ਦਫ਼ਤਰ ਦੇ ਵਿੱਚ ਜਿਹਦੇ ਵਿੱਚ ਮਾਨ ਜੋ ਕਮਿਊਨਲ ਸਾਹਿਬ ਹੈਲਥ ਆਫਸਰ ਔਰ ਬਾਕੀ ਬਹੁਤ ਸਾਰੇ ਅਫਸਰ ਜਿਹੜੇ ਉਹਨਾਂ ਨੇ ਸਾਥ ਦਿੱਤਾ ਕਿ ਇਹ ਜਿਹੜਾ ਜਵਾਬ ਆ ਇਹ ਜਵਾਬ ਜਲਦ ਤੋਂ ਜਲ ਨਰਿੰਦਰ ਪ੍ਰਧਾਨ ਮੰਤਰੀ ਜੀ ਨੂੰ ਬੋਲਣਾ ਚਾਹੀਦਾ ਔਰ ਦੇਣਾ ਚਾਹੀਦਾ ਜਵਾਬ ਤਾਂ ਕਿ ਇਹੋ ਜਿਹੀ ਕੋਈ ਹਰਕਤ ਮਾਰੀ ਨਾ ਕਰੇ ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਹਿੰਦੁਸਤਾਨ ਸਰਕਾਰ ਜਿਹੜੀ ਆ ਪੀਐਮ ਨਰਿੰਦਰ ਮੋਦੀ ਜੀ ਔਰ ਜਲਦ ਤੋਂ ਜਲ ਦੇਣਾ ਜਵਾਬ ਦੇਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਹਿੰਦੁਸਤਾਨ ਦੇ ਮੱਥਾ ਲਾਣਾ ਨਹੀਂ ਹੈਗਾ ਕੋਈ ਇਹ ਬੜੀ ਵੱਡੀ ਗੱਲ ਆ ਹਿੰਦੁਸਤਾਨ ਪੈਂਡ ਵਿੱਚ ਵਿੱਚ ਜਿੱਤਿਆ 72 ਵਿੱਚ ਵਿੱਚ ਜਿੱਤਿਆ ਔਰ ਹੌਂਦੀ ਲੜਾਈ ਵਿੱਚ ਵਿੱਚ ਜਿੱਤੇਗਾ ਜਿੱਤ ਪ੍ਰਾਪਤ ਕਰੇਗਾ ਉਹਦੇ ਨਾਲ ਇੱਕ ਬੇਨਤੀ ਹੋ ਰਿਹਾ ਤੇ ਜਿਹੜਾ ਵੀ ਟੂਰਿਸਟ ਜਾਂਦਾ ਵਾ ਕਸ਼ਮੀਰ ਵਿੱਚ ਜਾਂ ਸ਼੍ਰੀਨਗਰ ਵਿੱਚ ਉਹ ਇਹ ਨਾ ਗੱਲ ਆਖੇ ਕਿ ਬਹੁਤ ਵਧੀਆ ਸ਼ਹਿਰ ਟੂਰ ਲੱਗ ਰਿਹਾ ਉਹਨਾਂ ਵਾਸਤੇ ਵੀ ਇਹ ਨਖੇਦੀ ਦੀ ਗੱਲ ਆ ਉਹ ਸਗੋਂ ਜਾ ਕੇ ਆਖਣ ਕਿ ਜਿਹਨੇ ਸਾਡੇ ਭੈਣ ਭਰਾਵਾਂ ਦੀ ਮੌਤ ਹੋਈਆਂ ਉਹਦੇ ਸੋਗ ਵਿੱਚ ਇੱਥੇ ਟੂਰ ਅਕਸ ਨਹੀਂ ਆਏਗਾ ਉਹ ਜਿਹੜਾ ਹੋਰ ਬੰਨੇ ਜਾਏਗਾ ਜਿਸ ਨਾਲ ਕਸ਼ਮੀਰ ਸਰਕਾਰ ਨੂੰ ਵੀ ਵਕਤ ਪਿਆ ਔਰ ਫਰਕ ਪਿਆ ਔਰ ਗਾਂ ਵੀ ਪਵੇਗਾ ਇਸ ਕਰਕੇ ਇਹਦਾ ਜਵਾਬ ਜਲਦੋਂ ਜਲਦੇ ਦਿੱਤਾ ਜਾਵੇ ਤਾਂ ਕਿ ਹਿੰਦੁਸਤਾਨ ਨੂੰ ਠੱਲ ਪਵੇ ਹਿੰਦੁਸਤਾਨ ਇਹੋ ਆਖੇ ਤੇ ਸਾਡੇ ਮੰਨਾਂ ਵਿੱਚ ਠੰਡ ਪੈ ਗਈ ਆ ਇਸ ਕਰਕੇ Hindistan, Jindabad, Pakistan, Murdabad.